Girish ਜੀ, ਪਹਿਲਾਂ ਤਾਂ ਦੱਸੋ ਇਸ ਵੇਲੇ ਕੋਈ ਕਰੰਟ ਮਾਰਕੀਟ ਸਿਚੁਏਸ਼ਨ ਕੀ ਹੈ ਮਾਰਗੇਜ ਨੂੰ ਲੈ ਕੇ? ਇਸ ਵੇਲੇ ਕੋਈ ਖਾਸ ਕਿਸੇ ਤਰ੍ਹਾਂ ਦੀ ਹਿਲਜੁਲ ਹੋ ਰਹੀ ਹੈ?
ਇਨਵੈਂਟੋਰੀ ਵੱਧ ਰਹੀ ਹੈ ਔਰ ਜਿਹੜੀਆਂ ਲਿਸਟਿੰਗਸ ਹਾਊਸ ਦੀਆਂ, ਇਹ ਪਿਛਲੇ 30 ਸਾਲ ਦੀਆਂ ਰਿਕਾਰਡ ਬ੍ਰੇਕ ਕਰ ਗਈਆਂ ਜੀ। ਅੱਜ 31,000 ਲਿਸਟਿੰਗ ਹੈਗੀਆਂ ਇੱਥੇ ਜੇ ਆਪਾਂ ਗੱਲ ਕਰੀਏ ਓਨਟਾਰੀਓ ਵਾਈਡ। 1995 ਦੇ ਵਿੱਚ ਜੇ ਆਪਾਂ ਮੈਂ ਡਾਟਾ ਦੇਖ ਰਿਹਾ ਸੀਗਾ, 30,500 ਲਿਸਟਿੰਗ ਸੀਗੀਆਂ ਤੇ ਅੱਜ ਉਹ ਰਿਕਾਰਡ ਵੀ ਬਿਲਕੁਲ ਇੱਕਦਮ ਬ੍ਰੇਕ ਹੋ ਗਿਆ। ਰੀਜ਼ਨ ਸਾਫ਼ ਹੈ ਜੀ, ਜਿਹੜੇ ਵੀ ਜਿਨ੍ਹਾਂ ਨੇ ਹੁਣ ਮਲਟੀਪਲ ਪ੍ਰਾਪਰਟੀਆਂ ਬਾਈ ਕੀਤੀਆਂ ਹੋਈਆਂ ਸੀ ਪਹਿਲਾਂ।
ਅੱਛਾ, ਇਹਦੇ ਵਿੱਚ ਜਦੋਂ ਹੁਣ ਬੀਇੰਗ ਮਾਰਗੇਜ ਐਕਸਪਰਟ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਕਿਸ ਰੂਪ ਦੇ ਵਿੱਚ ਦੇਖਦੇ ਹੋ ਕਿ ਜੇ ਕੋਈ ਬੰਦਾ ਇਸ ਵੇਲੇ ਕਿਸੇ ਵੀ ਕਾਰਨ, ਜਿਵੇਂ ਮਾਰਗੇਜ ਨਹੀਂ ਸੀ ਅਪਰੂਵ ਹੋ ਰਹੀ, ਅਪਰੇਜ਼ਲ ਨਹੀਂ ਆ ਰਿਹਾ ਸੀਗਾ, ਕਲੋਜ਼ ਨਹੀਂ ਕਰਵਾਉਣਾ ਚਾਹੁੰਦੇ ਸੀ, ਇਸ ਤਰ੍ਹਾਂ ਦੇ ਕਾਫੀ ਕੇਸਿਸ ਨੇ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਉਹਨਾਂ ਨੂੰ ਪ੍ਰੋਫੈਸ਼ਨਲੀ ਤੁਸੀਂ ਜਾਂ ਤੁਹਾਡੇ ਵਰਗੇ ਹੋਰ ਜਿਹੜੇ ਐਕਸਪਰਟਸ ਨੇ ਜਦੋਂ ਗਾਈਡ ਕਰਦੇ ਆ ਤਾਂ ਉਹ ਮਾਰਗੇਜ ਕਰਵਾ ਲੈਂਦੇ ਆ, ਬਟ ਉਹ ਸ਼ਾਰਟ ਟਰਮ ਕਰਦੇ ਆ ਜਾਂ ਉਹ ਪ੍ਰਾਈਵੇਟ ਫੰਡਸ ਦੇ ਤਹਿਤ ਕਲੋਜ਼ਿੰਗ ਕਰਵਾਉਂਦੇ ਆ, ਜਾਂ ਕੀ ਇਸ ਵੇਲੇ ਟ੍ਰੈਂਡ ਕੀ ਨੇ, ਇਸ ਵੇਲੇ ਕਿਵੇਂ ਕਿਸ ਤਰ੍ਹਾਂ ਦੀਆਂ ਮਾਰਗੇਜਸ ਜ਼ਿਆਦੀਆਂ ਅਪਰੂਵ ਹੋ ਰਹੀਆਂ ਨੇ ਜਾਂ ਥਰੂ ਹੋ ਰਹੀਆਂ ਨੇ?
ਅੱਜ ਵੀ ਉਹ ਕਲਾਇੰਟ ਨੂੰ ਇਹ ਕਹਿਣਾ, ਤੁਸੀਂ ਇਹ ਨਾ ਕਿਸੇ ਨੂੰ ਪੁੱਛੋ ਵੀ ਸਾਡੀ ਮੌਰਗੇਜ ਕਿੱਦਾਂ ਹੋਏਗੀ, ਤੁਸੀਂ ਇਹ ਪੁੱਛੋ ਮੈਂ ਕੁਆਲੀਫਾਈ ਕਿੱਦਾਂ ਹੋਊਂਗਾ, ਮੈਨੂੰ ਕਿੰਨੀ ਕਿੰਨੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਪਰਚੇਜ਼ ਕਰਨੀ ਚਾਹੀਦੀ ਹੈ। ਜਦੋਂ ਅਸੀਂ ਜਾ ਕੇ ਕੁਐਸਚਨ ਹੀ ਗਲਤ ਕਰਾਂਗੇ, ਉਹ ਤੁਹਾਨੂੰ ਗਾਈਡ ਵੀ ਗਲਤ ਕਰਨਗੇ। ਮੋਸਟਲੀ ਸੈਲਫ ਇੰਪਲੋਇਡ ਕਲਾਇੰਟਸ ਹੈਗੇ ਆਪਣੇ, ਕੋਈ ਕੰਸਟਰਕਸ਼ਨ ਦੀ ਜੌਬ ਕਰ ਰਿਹਾ, ਕੋਈ ਕੰਸਟਰਕਸ਼ਨ ਦਾ ਆਪਣਾ ਕੰਮ ਕਰ ਰਿਹਾ, ਜਾਂ ਕੋਈ ਟਰੱਕਰ ਭਰਾ ਹੈਗਾ ਆਪਣਾ, ਜਾਂ ਕੋਈ ਟੈਕਸੀ ਚਲਾ ਰਿਹਾ। Mostly B lenders, they will charge you 1% lending fees. ਬਹੁਤ ਧਿਆਨ ਸੁਣਨਾ, ਸਾਡੇ ਕੋਲ ਲੈਂਡਰਸ ਹੈਗੇ ਆ ਜਿਨ੍ਹਾਂ ਦਾ ਇੰਟਰਸਟ ਰੇਟ ਬਿਲੋ 6% ਹੈ and they don't charge any lender fees.